ਸਗੀਰਾ ਕੋਟੇ ਮਲਿਕ ਮੁਹੰਮਦ ਇਕਰਾਮ ਕੋ ਕਰ ਸਾਈਂ ਤੇ ਬੰਦੇ ਸਾਰੇ ਹਲੋ ਉਹਨੇ ਕੋਟ ਦੇਉ ਹੈ ਸਰ ਕੋਟ ਦੀ ਕੁੱਤਾ ਮੈਂ ਸਾਰੇ ਬੰਦੇ ਸਾਰੇ ਬੰਦੇ ਸਾਰੇ ਬੰਦੇ ਤੂੰ ਪਠਾਨ ਗਾਲ ਸੁਣ ਤੂੰ ਅਗੇਰੇ ਬੰਦਾ ਠਾਇਆ ਮੈਂ ਤੁਹਾਡੇ ਬੰਦੇ ਮਾਰ ਕੇ ਦੇਣਾ ਅਖੀਰ ਨਾਲ ਸਾਡੀ ਤੂੰ ਕਿੱਥੇ ਕੁੱਟੀ ਖੜਾ ਹੋ ਜਾ ਕੰਮ ਕਰਨਾ ਆਪਾਂ ਤੇ ਤੇਰੀ ਵਜ੍ਹਾ ਤੋਂ ਉਹਦੇ ਸਿਸਟਮ ਕੀਤਾ ਮੈਂ ਪੂਰੀ ਟੀਮ ਢਾ ਦੇ ਬਹੁਤ ਤਾਰੀਫ ਹੋ ਰਹੀ ਹੈ ਬਹੁਤ ਤਾਰੀਫ ਹੋ ਰਹੀ ਹੈ ਇਹ ਸਮਾਂ ਤੁਹਾਨੂੰ はい。